ਕਹਿੰਦੇ ਨੇ ਵਾਰ-ਵਾਰ ਤੰਗ ਕਰਦਾ, ਤੰਗ ਤੇ ਕਰੇਗਾ ਜੇ ਇਹੋ ਜਿਹਾ ਨੁਸਖਾ ਖਾਧਾ ਹੋਵੇ। ਜਿਹੜੇ ਵੀਰਾਂ ਸਮਾਨ ਸੁੰਗੜ ਕੇ ਛੋਟਾ ਹੋ ਗਿਆ ਹੈ, ਔਰਤ ਦੇ ਕੋਲ ਜਾਣ ਤੋਂ ਵੀ ਘਬਰਾਉਂਦੇ ਨੇ, ਫੀਲਿੰਗ ਨਹੀਂ ਆਉਂਦੀ, ਕੋਈ ਤਣਾਅ ਨਹੀਂ ਆਉਂਦਾ, ਤਾਂ ਘਰ ਬੈਠੇ ਵੀ ਇਹ ਨੁਸਖਾ ਤਿਆਰ ਕਰ ਸਕਦੇ ਹੋ। ਸਾਡੇ ਕੋਲੋਂ ਵੀ ਮੰਗਵਾ ਸਕਦੇ ਹੋ। ਨੁਸਖਾ ਬਹੁਤ ਹੀ ਛੋਟਾ ਤੇ ਕਾਰਗਰ ਹੈ। ਲੈਣਾ ਕੀ ਹੈ, ਕਰਨਾ ਕੀ ਹੈ? ਗੁੜਮਾਰ ਬੂਟੀ ਪੰਜ ਗ੍ਰਾਮ, ਸਿਲਾਜੀਤ ਪੰਜ ਗ੍ਰਾਮ, ਖੁਰਾਸਾਨੀ ਜਵੈਣ ਪੰਜ ਗ੍ਰਾਮ, ਅਸਲੀ ਕੇਸਰ ਪੰਜ ਗ੍ਰਾਮ, ਅਸ਼ਵਗੰਧਾ ਦਸ ਗ੍ਰਾਮ, ਚਿੱਟੇ ਧੋਤੇ ਕੌਂਚ ਦਸ ਗ੍ਰਾਮ, ਸਤਾਵਰੀ ਦਸ ਗ੍ਰਾਮ, ਪਨੀਰ ਡੋਡੀ ਦਸ ਗ੍ਰਾਮ। ਇਹਨਾਂ ਸਭ ਨੂੰ ਇਕੱਠਿਆਂ ਕਰਕੇ ਪੀਸ ਕੇ ਪਾਊਡਰ ਬਣਾ ਲਓ, ਕਿਸੇ ਕੱਚ ਦੀ ਸ਼ੀਸ਼ੀ 'ਚ ਪਾ ਲਓ। ਸਵੇਰੇ ਅੱਧਾ ਚਮਚ ਦੁੱਧ ਦੇ ਨਾਲ ਤੇ ਸ਼ਾਮ ਨੂੰ ਅੱਧਾ ਚਮਚ ਦੁੱਧ ਦੇ ਨਾਲ। ਵੀਰੋ, ਆਪਣੀ ਖੁਰਾਕ ਦਾ ਧਿਆਨ ਰੱਖੋ, ਢਿੱਡ ਭਰਨ ਵਾਸਤੇ ਨਹੀਂ ਖਾਣਾ, ਜੋ ਵੀ ਖਾਣਾ ਤਾਕਤ ਵਾਲਾ ਖਾਣਾ। ਸਵੇਰੇ ਉੱਠ ਕੇ ਸੈਰ ਕਰੋ, ਚੰਗਾ ਸੋਚੋ।